ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਤਰੀਕ ਹੋ ਗਈ ਜੀ 12, ਨੌਵਾਂ ਮਹੀਨਾ ਜੀ। ਆਪਾਂ ਆਏ ਤੇ ਚੰਡੀਗੜ੍ਹ 26 ਮੰਡੀ ਕਣਕ ਲੈ ਕੇ ਜੀ। ਕਣਕ ਆਪਣੀ ਜਦੋਂ ਵੱਢੀ ਸੀਗੀ, ਉਦੋਂ ਹੀ ਟਰਾਲੀ ਭਰੀ ਖੜੀ ਸੀ ਇੱਕ, ਬਾਕੀ ਤਾਂ ਅੰਦਰ ਰੱਖਤੀ ਕੁਛ ਉਤਾਰ ਕੇ, ਇਹ ਟਰਾਲੀ 'ਚ ਪਈ ਸੀ। ਮੌਸਮ ਇਸ ਵਾਰ ਥੋੜ੍ਹਾ ਜਿਹਾ ਸਲਾਬੇ ਵਾਲਾ, ਜ਼ਿਆਦਾ ਮੀਂਹ ਹੋਣੇ ਕਰਕੇ ਕਣਕ ਨੂੰ ਲੱਗਣੇ ਦੀ ਸ਼ਿਕਾਇਤ ਥੋੜ੍ਹੀ ਥੋੜ੍ਹੀ ਆਉਣ ਲੱਗ ਗਈ ਸੀ। ਇਸ ਕਰਕੇ ਅਸੀਂ ਤਾਂ ਵੇਚਣੀ ਸੀ, ਮੈਂ ਕਿਹਾ ਵੀ ਅੱਜ ਨਿਬੇੜ ਦਿੰਦੇ ਹਾਂ ਇਹਨਾਂ ਨੂੰ, ਬਾਅਦ 'ਚ ਜ਼ਿਆਦਾ ਪ੍ਰੋਬਲਮ ਆ ਜਾਂਦੀ ਹੈ। ਤੇ ਰੇਟ ਅੱਜ ਦਾ ਲੱਗਿਆ ਜੀ 2700 ਰੁਪਏ। ਤੇ ਆੜ੍ਹਤੀ ਕਹਿੰਦੇ ਵੀ ਸ਼ਾਇਦ ਜੀਰੀ ਕੇ ਸੀਜ਼ਨ ਤੋਂ ਬਾਅਦ 200-200 ਅੱਪ ਹੋ ਜਾਏ। ਪਿਛਲੀ ਵਾਰ ਆਪਾਂ ਸਿਆਲ 'ਚ ਗਏ ਤੇ ਜਦ ਤਾਂ 3200-3300 ਰੁਪਏ ਤੱਕ ਭਾਅ ਗਿਆ ਸੀਗਾ। ਇਸ ਵਾਰ ਵੀ ਜਾਣ ਦੀ ਉਮੀਦ ਹੈਗੀ ਹੈ, ਕਹਿੰਦੇ ਵੀ ਵਧਣ ਲੱਗ ਜਾਏਗਾ। ਠੀਕ ਹੈ ਜੀ। ਬਾਕੀ ਮੌਸਮ ਠੀਕ ਹੈ, ਜਿਨ੍ਹਾਂ ਨੇ ਗੇਰਨੀ ਹੈ ਉਹ ਭਰਾ ਗੇਰ ਸਕਦੇ ਆ, 2700 ਰੁਪਏ ਭਾਅ। ਤੁਹਾਨੂੰ ਪਤਾ ਹੀ ਹੈ ਮੰਡੀ 'ਚ ਚੰਡੀਗੜ੍ਹ ਥੋੜ੍ਹੀ ਜਿਹੀ ਆਮ ਮੰਡੀਆਂ ਨਾਲੋਂ ਕਣਕ ਤੇਜ਼ ਹੀ ਰਹਿੰਦੀ ਹੈ। ਠੀਕ ਹੈ ਜੀ। ਆਪਣੇ ਕੋਲ ਖੜੀ ਸੀਗੀ, ਆਪਾਂ ਨਿਬੇੜੀ ਅੱਜ। ਤੇ ਜਿਹੜਾ ਮੌਸਮ ਹੈ ਹੁਣ ਵੈਸੇ ਤਾਂ ਸਾਫ਼ ਹੀ ਦੱਸ ਰਹੇ ਆ, ਅੱਜ ਥੋੜ੍ਹੀ ਥੋੜ੍ਹੀ ਹਲਕੀ ਬੱਦਲਵਾਈ ਜ਼ਰੂਰ ਹੋਈ ਉਰੇ ਦੁਪਹਿਰੇ 2 ਕੁ ਵਜੇ, ਹੁਣ ਥੋੜ੍ਹਾ ਜਿਹਾ ਫੇਰ ਖੁੱਲ੍ਹ ਗਿਆ ਮੌਸਮ, ਧੁੱਪ ਨਿਕਲ ਆਈ। ਜਿਨ੍ਹਾਂ ਨੇ ਵੀਰਾਂ ਨੇ ਗੇਰਨੀ ਹੈ ਕਣਕ ਮੰਡੀ, ਉਹ 2700 ਰੁਪਏ ਦੇ ਹਿਸਾਬ ਨਾਲ ਲੱਗ ਰਹੀ ਹੈ ਜੀ ਲਗਾਤਾਰ, ਗੇਰ ਸਕਦੇ ਆ। ਰੋਕਣੀ ਹੈ ਤਾਂ ਸ਼ਾਇਦ ਸਿਆਲ 'ਚ ਹੋਰ ਵੀ ਵਧੇਗਾ। ਠੀਕ ਹੈ ਜੀ।